ਗੱਡੀ ਮਿਲਣੀ ਦਾਜ 'ਚ? ਮੇਰੀਆਂ ਤੇ ਪੰਜੇ ਉਂਗਲਾਂ ਘਿਓ 'ਚ ਹੋ ਜਾਣੀਆਂ। ਪਹਿਲਾਂ ਮੈਂ ਮੋਟਰਸਾਈਕਲ 'ਤੇ ਜਾਂਦਾ, ਹੁਣ ਤੇ ਗੱਡੀ 'ਤੇ ਜਾਇਆ ਕਰੂੰ। ਪਹਿਲਾਂ ਤਾਂ ਜਗ੍ਹਾ ਲੱਭਦੇ ਫਿਰੀਦਾ ਸੀ, ਕਦੀ ਕਿਤੇ ਲੱਭ ਲਾ, ਕਦੀ ਕਿਤੇ ਲੱਭ ਲਾ, ਕਦੀ ਕਿਤੇ ਬਹਿ ਕੇ ਨਸ਼ਾ ਕਰ ਲਾ। ਹੁਣ ਆਰਾਮ ਨਾਲ ਗੱਡੀ 'ਚ ਲਾਇਆ ਕਰਾਂਗੇ, ਨਾ ਕਿਸੇ ਨੂੰ ਪਤਾ ਹੀ ਲੱਗਣਾ।
ਕਰਨ ਦਾ ਫੋਨ ਆਇਆ ਤੇ ਤੂੰ ਉੱਡ ਗਿਆ। ਤੈਨੂੰ ਇੰਨਾ ਨਹੀਂ ਲੱਭਣ ਡਿਆ ਵੀ ਧੁੱਪ ਲੱਗੀ ਆ ਤੇ ਝੋਨਾ ਵਢਾ ਲਈਏ ਮਾਸਾ? ਕਦੀ ਬੱਦਲ ਹੋ ਜਾਂਦਾ, ਕਦੀ ਧੁੱਪ ਲੱਗ ਜਾਂਦੀ। ਸਾਡੀ ਜਾਨ ਸੁੱਕਣੇ ਪਈ ਆ, ਤੈਨੂੰ ਫਿਰਨ ਦੀ ਅੱਗ ਲੱਗੀ ਆ।
ਆਹੋ, ਤੇ ਮੇਰਾ ਇਰਾਦਾ ਵਾ ਤੇ 10 ਪੈਣ ਡਈ ਆ ਤੇ ਮੁੰਡਾ ਵੀ ਕੱਲਾ ਕੱਲਾ ਹੀ ਆ।
ਅੱਛਾ।
ਤੇ 5 ਕਿੱਲੇ ਪੈਲੀ ਵੀ ਆਉਂਦੀ ਆ।
ਠੀਕ ਆ।
ਤੇ ਘਰ ਵੀ ਕੋਠੀ ਪਈ ਆ, ਸਭ ਕੁਛ ਉਹਨਾਂ ਦਾ ਸੋਹਣਾ ਵਾ।
ਪਰ ਮੰਮੀ, ਜੇ ਕਰਨਾ ਨਾ ਰਿਸ਼ਤਾ, ਤੇ ਪੁੱਛ ਪੜਤਾਲ ਆਪ ਕਰਨ
ਅੱਛਾ, ਗੱਡੀ ਦੇਣੀ ਉਹਨਾਂ ਨੇ? ਲੈ, ਫੇਰ ਤੇ ਵਧੀਆ ਵਾ। ਉਹ ਕੋਈ ਗੱਲ ਨਹੀਂ, ਮੁੰਡੇ ਨਾਲੋਂ 2 ਸਾਲ ਵੱਡੀ ਹੋਊਗੀ, ਕਿੰਨੀ ਕੁ ਵੱਡੀ ਹੋਣ ਲੱਗੀ ਆ।
ਦੀਪ, ਪੁੱਤ ਕੰਮ ਸਾਂਭਿਆ ਗਿਆ ਤੇਰਾ ਕਿ ਨਹੀਂ?
ਹਾਂਜੀ ਮੰਮੀ।
ਸਾਂਭਿਆ ਗਿਆ ਤੇ ਪੁੱਤ ਇੱਥੇ ਆ, ਮੇਰੇ ਲਾਗੇ ਗੱਲ ਸੁਣ ਮੇਰੀ।
ਆ ਗਈ ਮੰਮੀ, ਆ ਗਈ। ਹਾਂਜੀ ਮੰਮੀ।
ਤੇਰੇ ਨਾਲ ਮੈਂ ਗੱਲ ਕਰਨੀ ਸੀ ਇੱਕ।
ਹਾਂਜੀ, ਦੱਸੋ।
ਤੇ ਮੈਂ ਕਿਹਾ ਚੱਲ ਹੁਣ ਇੱਥੇ ਮਾਵਾਂ ਧੀਆਂ ਕੱਲੀਆਂ ਹੀ ਆ ਤੇ ਕੱਲੀਆਂ ਹੀ ਆਪਸ ਵਿੱਚ ਗੱਲ ਕਰ ਲਈਏ।
ਹਾਂਜੀ।
ਦੂਜੇ ਕੰਨ 'ਚ ਗੱਲ ਫੇਰ ਹੀ ਪਵੇ, ਪਹਿਲੋਂ ਆਪਸ ਵਿੱਚ ਕਰ ਲਈਏ, ਤੈਨੂੰ ਤੇ ਪੁੱਛਾਂ।
ਹਾਂ।
ਮੈਂ ਕਿਹਾ ਤੇਰਾ ਵਾ ਰਿਸ਼ਤਾ ਹੋਣ ਡਿਆ।
ਮੰਮੀ, ਹਜੇ ਰਿਸ਼ਤਾ ਫੇਰ ਤੁਸੀਂ ਰਿਸ਼ਤੇ ਦੀ, ਰੁਕ ਜਾਓ ਥੋੜਾ ਟਾਈਮ ਹਜੇ ਹੋਰ।
ਅਜੇ ਵੀ ਧੀਏ ਰੁਕੀ ਜਾਣਾ ਵਾ, ਹੁਣ ਤੇ ਤੇਰੀ ਉਮਰ ਅੱਗੇ ਜ਼ਿਆਦਾ ਹੋ ਗਈ ਆ, ਹੈਂ? ਤੇ ਮੁੜ ਕੇ ਤੇ ਕਿਸੇ ਨੇ ਤੇਰਾ ਸਾਕ ਹੀ ਨਹੀਂ ਲੈਣਾ, ਕਿਸੇ ਨੇ ਰਿਸ਼ਤਾ ਹੀ ਨਹੀਂ ਕਰਨਾ, ਆਖਣਾ ਕੁੜੀ ਤੇ ਵੱਡੀ ਉਮਰ ਦੀ ਆ। ਤੇ ਫੇਰ ਕੀ ਕਰਾਂਗੇ?
ਚਲੋ ਕੋਈ ਨਹੀਂ, ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਆਹੋ, ਤੇ ਮੇਰਾ ਇਰਾਦਾ ਵਾ ਤੇ 10 ਪੈਣ ਡਈ ਆ ਤੇ ਮੁੰਡਾ ਵੀ ਕੱਲਾ ਕੱਲਾ ਹੀ ਆ।
ਅੱਛਾ।
ਤੇ 5 ਕਿੱਲੇ ਪੈਲੀ ਵੀ ਆਉਂਦੀ ਆ।
ਠੀਕ ਆ।
ਤੇ ਘਰ ਵੀ ਕੋਠੀ ਪਈ ਆ, ਸਭ ਕੁਛ ਉਹਨਾਂ ਦਾ ਸੋਹਣਾ ਵਾ।
ਪਰ ਮੰਮੀ, ਜੇ ਕਰਨਾ ਨਾ ਰਿਸ਼ਤਾ, ਤੇ ਪੁੱਛ ਪੜਤਾਲ ਆਪ ਕਰਨ ਜਾਇਓ ਪਿੰਡ 'ਚ।
ਉਹ ਤੇ ਪੁੱਛ ਪੜਤਾਲ ਪੁੱਤ ਕਰ ਲਾਂਗੀ ਮੈਂ ਤੇਰੇ ਨਾਲ, ਪਹਿਲਾਂ ਮੈਂ ਕਿਹਾ ਤੇਰੀ ਤੇ ਸਲਾਹ ਲੈ ਲਾਂ ਮੈਂ, ਤੂੰ ਕੀ ਕਹਿੰਨੀ ਆ?
ਨਹੀਂ, ਹੁਣ ਤੁਸੀਂ ਕਹਿਣ ਦੇ ਹੁਣ ਬਾਰ-ਬਾਰ, ਮੈਂ ਹਰ ਵਾਰ ਕਰਨੀ ਨਹੀਂ, ਨਹੀਂ।
ਆਹੋ।
ਚਲੋ ਕੋਈ ਨਹੀਂ, ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਅੱਗੇ ਤੂੰ ਜਵਾਬ ਦਿੰਦੀ ਰਹੀ ਆ ਤੇ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਹੁਣ ਪੁੱਛ ਕੇ ਤੇ ਫੇਰ ਹੀ ਗੱਲ ਛੇੜਨੀ ਆ।
ਠੀਕ ਹੈ।
ਆਹੋ।
ਵਿਚੋਲੇ ਮੰਮੀ ਤੁਹਾਨੂੰ ਪਤਾ ਅੱਜ ਕੱਲ ਝੂਠ ਸੱਚ ਜ਼ਿਆਦਾ ਤੁਸੀਂ ਆਪ ਪੁੱਛ ਪੜਤਾਲ ਕਰਿਓ।
ਕੋਈ ਨਹੀਂ, ਉਹ ਪੁੱਤ ਉਹ ਅਸੀਂ ਆਪ ਤਸੱਲੀ ਕਰ ਲਾਂਗੇ, ਲਾਂਭੋ ਸ਼ਾਂਭੋ ਵੀ ਕਿਸੇ ਨੂੰ ਪੁੱਛ ਲਾਂਗੇ। ਵਿਚੋਲੇ ਦੇ ਸਿਰ ਤੇ ਥੋੜਾ ਰਹਿਣਾ ਵਾ ਅਸੀਂ।
ਉਹੀ ਕਿ ਫੇਰ।
ਜ਼ਿੰਦਗੀ ਦਾ ਸਵਾਲ ਹੁੰਦਾ ਵਾ।
ਹਾਂਜੀ, ਹਾਂਜੀ, ਉਹ ਤੇ ਹੈ।
ਤੇ ਹੁਣ ਵੀ ਸਾਨੂੰ, ਤੂੰ ਤੇ ਆਹਨੀ ਆ ਨਾ ਨਹੀਂ, ਤੇ ਹੁਣ ਵੀ ਸਾਨੂੰ ਗੱਡੀ ਗੁੱਡੀ ਨਾਲ ਦੇਣੀ ਪੈਣੀ ਆ, ਤੇ ਫਿਰ ਲਾਲਚ ਨੂੰ ਕਰਨਾ ਅਗਲਿਆਂ ਨੇ, ਕੱਲਾ ਕੱਲਾ ਮੁੰਡਾ ਵਾ, ਅਗਲਿਆਂ ਲਾਲਚ ਨੂੰ ਕਰਨਾ ਰਿਸ਼ਤਾ।
ਆਹੋ, ਉਹ ਤੇ ਹੈ, ਚਲੋ।
ਆਹੋ, ਤੇ ਚਲੋ ਗੱਡੀ ਦੇ ਦਾਂਗੇ ਤੇ ਗਾੜੀ ਘਰ ਤੇ ਸੌਖਾ ਵਾ ਨਾ ਸਾਰੀ
ਆਹੋ, ਕੱਲਾ ਕੱਲਾ ਘਰ ਸੌਖਾ ਹੀ ਹੋਊਗਾ।
ਘਰ ਸੌਖਾ ਵਾ, ਜ਼ਿੰਦਗੀ ਤੇਰੀ ਚੰਗੀ ਸੌਖੀ ਲੰਘ ਜੇਗੀ, ਤੇ ਤਾਂ ਕਰਕੇ ਮੈਂ ਤੈਨੂੰ ਪੁੱਛਿਆ ਵਾ।
ਕੋਈ ਨਹੀਂ, ਜਿੱਦਾਂ ਤੁਹਾਨੂੰ ਸਹੀ ਲੱਗੇ ਕਰ ਲਿਓ ਗੱਲ।
ਆਹੋ, ਮੈਨੂੰ ਤੇ
ਪਰ ਮੈਂ ਤੇ ਕਹਿੰਦੀ ਵਿਚੋਲਾ ਨਾ ਪਾਓ ਵਿੱਚ, ਆਪ ਹੀ ਜਾ ਕੇ ਘਰ ਬਾਰ ਦੇਖ ਆਓ ਤੇ ਗੱਲ ਗੁੱਲ ਨਾ ਕਰ ਲਓ ਜਿੱਦਾਂ।
ਉਹ ਤੇ ਪੁੱਤ ਕਰ ਲਾਂਗੇ ਫਿਰ, ਪਰ ਮੈਂ ਹੁਣ ਤੈਨੂੰ ਪੁੱਛ ਕੇ ਕਰਨੀ ਸੀ ਗੱਲ, ਮੈਂ ਆਪਣੇ ਆਪ ਕਿੱਦਾਂ ਕਰਦੀ?
ਠੀਕ।
ਅੱਗੇ ਦੋ ਤਿੰਨ ਵਾਰੀ ਤੇ ਤੂੰ ਜਵਾਬ ਦੇ ਤਾ
ਉਹਨਾਂ ਨੂੰ ਇਹ ਵੀ ਗੱਲ ਕਹਿ ਦਿਓ ਕਿ ਮੈਂ ਇਕੱਲੀ ਗੱਡੀ ਦੇਣੀ ਹੈ, ਹੋਰ ਸਮਾਨ ਨਹੀਂ ਦੇਣਾ।
ਉਹ ਤੇ ਅਸੀਂ ਪੁੱਤ ਜਦੋਂ ਬਹਿਣਾ ਵਾ ਨਾ, ਉਦੋਂ ਸਾਰੀ ਗੱਲ ਖੋਲ੍ਹ ਕੇ ਕਰ ਲੈਣੀ ਅਗਲਿਆਂ ਦੇ ਨਾਲ ਵੀ ਕੀ ਕਹਿੰਦੇ ਨੇ ਅਗਲੇ। ਉਹਨਾਂ ਦੀ ਹੇ ਬਹੇ ਦਾ ਸਾਰਾ ਹੀ ਪਤਾ ਲੱਗ ਜਾਣਾ।
ਹਾਂਜੀ, ਇਹ ਤੇ
ਠੀਕ ਆ ਨਾ, ਵੀ ਕੁੜੀ ਸਾਡੀ ਮੈਂ ਆਖਣਾ ਵੀ ਪੜ੍ਹੀ ਲਿਖੀ ਆ, ਸਭ ਕੁਛ ਹੀ ਆ। ਇਹ ਨਹੀਂ ਗੱਲ ਵੀ ਕੁੜੀ ਨੂੰ ਪੜ੍ਹ ਵਾ ਤੇ ਗਾੜੀ ਉਹਨਾਂ ਦਾ ਵੀ ਪਤਾ ਲੱਗ ਜੂ ਵੀ ਉਹ ਸਾਨੂੰ ਕੀ ਕਹਿੰਦੇ ਨੇ।
ਹਾਂ, ਇਹ ਤੇ ਹੈ।
ਆਹ।
ਕੋਈ ਨਹੀਂ ਮੰਮੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰ ਲਓ ਉਦਾਂ ਹੀ ਫਿਰ।
ਆਹੋ, ਮੈਨੂੰ ਤੇ ਫਿਰ ਏਦਾਂ ਹੀ ਮੇਰੇ ਦਿਮਾਗ 'ਚ ਤੇ ਉਦਾਂ ਇਹੋ ਗੱਲ ਆਈ ਆ ਵੀ ਜਿੱਦਾਂ ਦੱਸ ਪਈ ਆ, ਚੰਗਾ ਹੀ ਆ ਕੰਮ।
ਪਹਿਲੇ ਨਾ ਤੁਸੀਂ ਆਪ ਸਾਰੀ ਗੱਲਬਾਤ ਕਰਕੇ ਪਹਿਲੇ ਆਪ ਦੇਖਾ ਦਿਖਾਈ ਕਰ ਲਾਂਗੇ ਹਨਾ, ਜਿੱਦਾਂ ਵੀ ਆ।
ਆਹੋ।
ਤੇ ਫੇਰ ਮੰਮੀ ਲਾਗੇ ਦੱਸਣਾ।
ਨਹੀਂ ਨਹੀਂ, ਅਜੇ ਰੌਲੀ ਨਹੀਂ ਰੌਲੀ ਨਹੀਂ ਪੁੱਤ ਪਾਉਣੀ, ਪਰਦੇ ਨਾਲ ਹੀ ਕੰਮ ਕਰਨਾ ਵਾ।
ਚਾਚੇ ਤਾਇਆਂ ਦੇ ਘਰ ਫੇਰ ਦੱਸਣਾ। ਪਹਿਲਾਂ ਨਹੀਂ ਰੌਲੀ ਪਾਉਣੀ।
ਲੋਕੀ ਵਿੱਚ ਭਾਨੀਆਂ ਮਾਰਨ ਵਾਲੇ ਬੜਾ ਕੁਛ ਕਰਦੇ ਹੁੰਦੇ ਆ। ਲੋਕਾਂ ਆਖਣਾ ਉਹਨਾਂ ਦੀ ਤੇ ਕੁੜੀ ਦੀ ਉਮਰ ਬੜੀ ਆ, ਫਲਾਣ ਵਾ, ਢੀਂਗ ਵਾ। ਇਹ ਦੱਸਣਾ ਹੀ ਨਹੀਂ ਕਿਸੇ ਨੂੰ, ਪਰਦੇ ਨਾਲ ਹੀ।
ਕੋਈ ਨਹੀਂ, ਫੇਰ ਤੁਸੀਂ ਕਰ ਲਓ ਗੱਲ, ਜਿਹਨੇ ਤੁਹਾਨੂੰ ਦੱਸ ਪਾਈ ਉਹਨਾਂ ਕਰ ਲਓ ਗੱਲ।
ਆਹੋ।
ਤੇ ਮੈਂ ਫੇਰ ਦੇਖਾਂ ਉਧਰ, ਮੈਂ ਕੰਮ ਕਰਨ ਵਾਲਾ ਕਾਲਜ ਦਾ ਮੈਂ ਕਰਨਾ।
ਚੱਲ ਕਰ ਲਾ, ਕਰ ਲਾ।
ਠੀਕ।
ਚੱਲ ਸ਼ੁਕਰ ਹੋਇਆ ਮੰਨੀ ਆ, ਇਹ ਤੇ ਮੰਨਦੀ ਨਹੀਂ ਸੀ ਕੁੜੀ ਵੀ ਮੈਂ ਰਿਸ਼ਤਾ ਕਰਨਾ ਹੀ ਨਹੀਂ ਅਜੇ, ਮੈਂ ਨੌਕਰੀ ਤੇ ਲੱਗਣਾ ਤੇ ਫੇਰ ਕਰਨਾ। ਸ਼ਦੈਣੇ ਉਮਰ ਵੱਧਦੀ ਜਾਂਦੀ ਆ, ਫੇਰ ਤੇਰਾ ਰਿਸ਼ਤਾ ਨਾ ਕੋਈ ਲਊਗਾ।
ਇੰਨਾ ਗੰਦਾ ਮੌਸਮ, ਨੀਂਦ ਆ
ਸ਼ੁਕਰ ਵਾ ਮਹਾਰਾਜ ਦੀ ਘੜੀ ਨੂੰ ਮੰਨ ਗਈ ਆ। ਚੱਲ ਹੁਣ ਮੈਂ ਵੇਖ ਵਿਖਾਲੀ ਕਰਾਂਗੀ, ਪੁੱਛ ਗਿੱਛ ਕਰਾਂਗੀ ਤੇ ਪਤਾ ਲੱਗ ਜੂਗਾ ਸਾਰਾ, ਤੇ ਫੇਰ ਹੀ ਕਰਾਂਗੀ ਵੀ ਮੁੰਡਾ ਕੀ ਕਰਦਾ ਵਾ, ਮੁੰਡਾ ਚੰਗਾ ਵਾ ਜਾਂ ਕਿੱਦਾਂ ਦਾ ਵਾ, ਸਾਰੀ ਗੱਲ ਦਾ ਪਤਾ ਕਰਨਾ ਪੈਣਾ ਵਾ। ਰਿਸ਼ਤੇ ਐਵੇਂ ਥੋੜੇ ਹੁੰਦੇ ਨੇ। ਚੱਲ ਮੰਨ ਗਈ ਆ, ਇੰਨਾ ਹੀ ਬੜਾ ਸ਼ੁਕਰ ਆ ਰੱਬ ਦੀ ਘੜੀ ਨੂੰ।
ਏਦਾਂ ਕਰਦੀ ਆ, ਪ੍ਰੀਤ ਨੂੰ ਫੋਨ ਕਰ ਹੀ ਲੈਨੀ ਆ। ਹੈਲੋ, ਸਤਿ ਸ੍ਰੀ ਅਕਾਲ। ਹੋਰ ਪ੍ਰੀਤ, ਕੀ ਹਾਲ ਚਾਲ ਆ? ਹਾਂ, ਮੈਂ ਵੀ ਠੀਕ ਠਾਕ, ਵਧੀਆ। ਤੂੰ ਸੁਣਾ, ਬੱਚੇ ਠੀਕ ਆ? ਭਾਜੀ ਠੀਕ ਠੀਕ ਆ। ਅੜੀਏ ਫੋਨ ਕੀ ਕਰਨਾ, ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਾ, ਟਾਈਮ ਹੀ ਨਹੀਂ ਲੱਗਦਾ। ਹੁਣ ਵਿਹਲੀ ਹੋਈ ਹਾਂ ਤੇ ਮੈਂ ਕਿਹਾ ਚੱਲ ਕਰ ਲੈਨੀ ਫੋਨ। ਹਾਏ ਹਾਏ, ਕੰਮ ਕਾਹਦਾ ਹੋਣਾ ਵਾ? ਏਦਾਂ ਕਰ, ਕੋਈ ਰਿਸ਼ਤਾ ਲੱਭ ਲਖਬੀਰ ਵਾਸਤੇ। ਆਹੋ, ਕਰੀਏ ਹੁਣ ਵਿਆਹ ਕੇ, ਉਮਰ ਵਾ ਹੁਣ ਵਿਆਹ ਦੀ। ਨਾਲੇ ਮੇਰੀ ਸੁਣ ਗੱਲ, ਕੋਈ ਚੰਗੇ ਭਲੇ ਜੱਟ ਲੱਭੀਂ। ਤੈਨੂੰ ਪਤਾ ਵਾ ਚਾਰ ਸਿਆੜ ਸਾਡੇ ਪੈਲੀ ਦੇ ਹੈਗੇ ਆ। ਆਹੋ, ਮਾੜੇ ਮੋਟਿਆਂ ਨਾਲ ਨਾ ਮੱਥਾ ਲਵਾ ਦੀਂ ਸਾਡਾ। ਅੱਛਾ, ਗੱਡੀ ਦੇਣੀ ਉਹਨਾਂ ਨੇ? ਲੈ, ਫੇਰ ਤੇ ਵਧੀਆ ਵਾ। ਉਹ ਕੋਈ ਗੱਲ ਨਹੀਂ, ਮੁੰਡੇ ਨਾਲੋਂ 2 ਸਾਲ ਵੱਡੀ ਹੋਊਗੀ, ਕਿੰਨੀ ਕੁ ਵੱਡੀ ਹੋਣ ਲੱਗੀ ਆ, ਇੰਨਾ ਕੁ ਤਾਂ ਚੱਲ ਹੀ ਜਾਂਦਾ ਵਾ। ਪਰ ਵੇਖ ਲਾ, ਆਪਣੀ ਜ਼ਬਾਨ ਤੋਂ ਮੁੱਕਰੀਂ ਨਾ ਹੁਣ।
ਉਹ ਕੋਈ ਗੱਲ ਨਹੀਂ, ਇੱਧਰ ਤਾਂ ਸਾਰੇ ਮੰਨੇ ਈ ਆ। ਦੂਜੀ ਗੱਲ ਇਹ ਆ ਵੀ ਅਸੀਂ ਨਾ ਟਾਈਮ ਨੀ ਗਾ ਪਾਉਣਾ, ਛੇਤੀ ਵਿਆਹ ਕਰ ਦੇਣਾ ਵਾ। ਉਹਨਾਂ ਨਾਲ ਗੱਲਬਾਤ ਕਰ ਲਈਂ। ਕੋਈ ਨਹੀਂ, ਮੈਂ ਵੀ ਘਰ ਸਲਾਹ ਕਰਕੇ ਤੈਨੂੰ ਕਰ ਦੂੰਗੀ ਫੋਨ ਫਿਰ। ਆਹੋ। ਉਹ ਤੈਨੂੰ ਵੀ ਸੂਟ ਬਣਾ ਦੂੰ ਵਧੀਆ, ਐਵੇਂ ਨਾ ਮਾਰੀ ਜਾ ਆਪਣੀਆਂ ਗੱਲਾਂ। ਨੀ ਸੋਨਾ ਪਵਾ ਕੇ ਕਿੱਥੇ ਜਾਣਾ ਤੂੰ? ਇੰਨਾ ਮਹਿੰਗਾ ਤੇ ਸੋਨਾ ਵਾ, ਕਿਤੇ ਗੁੱਟ ਗੱਟ ਵਢਾਉਣਾ ਈ ਕਿਸੇ ਕੋਲ। ਚੰਗਾ ਚੰਗਾ, ਗੱਲਾਂ ਦੇ ਕੜਾਹ ਨਾ ਕਰ, ਸਾਰੀ ਗੱਲਬਾਤ ਕਰਕੇ ਤੇ ਮੈਨੂੰ ਦੱਸ ਫਿਰ। ਆਹੋ, ਵਿਆਹ ਵਿਖਾ ਲਈਏ ਤੁਹਾਨੂੰ ਕਿ। ਠੀਕ ਠੀਕ ਆ। ਨਹੀਂ ਨਹੀਂ, ਇੱਥੇ ਘਰੇ ਹੀ ਆ, ਜਾਣਾ ਕਿੱਥੇ ਆ। ਚੱਲ ਕਰਦੀ ਫਿਰ ਸ਼ਾਮਾਂ ਨੂੰ ਫੋਨ। ਚੰਗਾ, ਸਤਿ ਸ੍ਰੀ ਅਕਾਲ। ਚੱਲ ਕਹਿਣ ਤੇ ਡਈ ਆ ਵੀ ਰਿਸ਼ਤਾ ਹੈਗਾ ਵਾ, ਉਹਨਾਂ ਗੱਡੀ ਦੇਣੀ ਆ। ਲੈ, ਹੁਣ ਤੇ ਪੰਜੇ ਘਿਓ 'ਚ ਹੋ ਗਈਆਂ, ਲਾਗੇ ਸ਼ਾਗੇ ਪਤਾ ਲੱਗੂਗਾ ਵੀ ਇਹਨੇ ਮੁੰਡਾ ਵਿਆਹਿਆ ਵਾ। ਆਹ ਤਾਂ ਵਧੀਆ ਰਿਸ਼ਤਾ ਮਿਲ ਗਿਆ। ਉਮਰ ਦੀ ਕਿਹੜੀ ਗੱਲ ਆ, 2 ਸਾਲ ਵੱਡੀ ਵੀ ਹੋਊਗੀ, ਉੱਥੇ ਕੀ ਹੋ ਚੱਲਿਆ ਵਾ। ਵੇ ਇੱਧਰ ਆ, ਕਿੱਥੇ ਚੱਲਿਆ ਵਾ?
ਹਾਂਜੀ।
ਕਿੱਥੋਂ ਆਇਆ ਵਾ?
ਮੈਂ ਜਰਾ ਕੰਮ ਗਿਆ ਸੀ, ਮੈਨੂੰ ਫੋਨ
ਕਿਹੜਾ ਕੰਮ ਆ ਤੈਨੂੰ, ਮੈਨੂੰ ਦੱਸ ਨਾ। ਕਿਹੜਾ ਬਿਜ਼ਨਸ ਖੋਲ੍ਹਿਆ ਨਵਾਂ ਤੂੰ?
ਕਰਨ ਦਾ ਫੋਨ ਆਇਆ ਸੀ, ਮੈਂ ਉੱਧਰ ਗਿਆ ਸੀ ਜਰਾ ਕੰਮ।
ਆਹੋ, ਕਰਨ ਦਾ ਫੋਨ ਆਇਆ ਤੇ ਤੂੰ ਉੱਡ ਗਿਆ। ਤੈਨੂੰ ਇੰਨਾ ਨਹੀਂ ਲੱਭਣ ਡਿਆ ਵੀ ਧੁੱਪ ਲੱਗੀ ਆ ਤੇ ਝੋਨਾ ਵਢਾ ਲਈਏ ਮਾਸਾ? ਕਦੀ ਬੱਦਲ ਹੋ ਜਾਂਦਾ, ਕਦੀ ਧੁੱਪ ਲੱਗ ਜਾਂਦੀ। ਸਾਡੀ ਜਾਨ ਸੁੱਕਣੇ ਪਈ ਆ, ਤੈਨੂੰ ਫਿਰਨ ਦੀ ਅੱਗ ਲੱਗੀ ਆ।
ਉਹ ਜਰਾ ਕੰਮ ਜ਼ਰੂਰੀ ਸੀ ਤਾਂ ਹੀ ਚਲ ਗਿਆ, ਨਹੀਂ ਤਾਂ
ਵੇ ਕਿਹੜਾ ਕੰਮ ਆ, ਮੈਨੂੰ ਵੀ ਪਤਾ ਲੱਗੇ।
ਉਹ ਠੀਕ ਨਹੀਂ, ਕਹਿੰਦਾ ਸੀ ਦਵਾਈ ਲੈਣ।
ਉਹ ਉੱਥੇ ਮੰਜੀ ਤੇ ਆ ਤੇ ਬਹਿ ਕੇ ਮੇਰੀ ਗੱਲ ਸੁਣ, ਜਿਹੜਾ ਤੂੰ ਗੰਦ ਪਾਇਆ ਵਾ। ਮੇਰੀ ਸੁਣ ਲੈ ਗੱਲ, ਬੰਦਾ ਬਣ ਜਾ। ਤੇਰੀਆਂ ਹਰਕਤਾਂ ਮੈਂ ਵੇਖਣ ਡਈ ਆ, ਮੈਂ ਨਿਆਣੀ ਨੀ ਗੀ। ਸੁਣੀ ਨਾ ਮੇਰੀ ਗੱਲ, ਵਿਆਹ ਕਰਕੇ ਨਾ ਤੇਰਾ ਸਿਆਪਾ ਨਿਬੇੜਨਾ ਮੈਂ ਤੇ ਕਰ ਦੇਣਾ ਵੱਖ, ਕਮਾ ਤੇ ਖਾ। ਨਾਲੇ ਜਿਹੜੀ ਆਊਗੀ ਨਾ, ਉਹਨੂੰ ਸਮਾਨ ਆਪੇ ਲੈ ਕੇ ਦਵੇਂਗਾ। ਹੁਣ ਤੇ ਖਰਚੇ ਤੇਰੇ ਸਾਰੇ ਅਸੀਂ ਚੁੱਕੇ ਆ, ਤੇਰੇ ਤੇ ਵੀ ਜ਼ਿੰਮੇਵਾਰੀ ਕੋਈ ਪੈਣੀ ਚਾਹੀਦੀ ਆ।
ਮੈਂ ਮੰਮੀ ਕਿਹੜਾ ਕੋਈ ਗਲਤ ਕੀਤਾ ਵਾ? ਮੈਂ ਕਿਹੜਾ ਕੋਈ ਗਲਤ ਪਾਸੇ ਜਾਣ ਡਿਆ, ਜਿਹੜਾ ਤੁਸੀਂ ਮੈਨੂੰ ਇੰਨਾ ਕਹਿਣ ਡਏ ਹੋ?
ਪਿਓ ਤੇਰਾ ਸਵੇਰ ਦਾ ਬੰਬੀ ਤੇ ਗਿਆ, ਤੇਰਾ ਫਰਜ਼ ਨਹੀਂ ਬਣਦਾ ਮਗਰ ਜਾਣ ਦਾ? ਤੇਰਾ ਕਰਕੇ ਉਹ ਮਰਨ ਡਿਆ, ਨਹੀਂ ਤੇ ਉਹਨੂੰ ਕੀ ਲੋੜ ਆ? ਤੈਨੂੰ ਸ਼ਰਮ ਹੀ ਹੈ ਨਹੀਂ ਮਾਸਾ ਕਿਤੇ।
ਮੈਨੂੰ ਦੱਸ ਕੇ ਨਹੀਂ ਨਾ ਗਏ, ਮੈਨੂੰ ਦੱਸ ਕੇ ਗਏ ਹੁੰਦੇ ਤੇ ਮੈਂ ਲੈ ਹੀ ਜਾਂਦਾ ਰੋਟੀ, ਤੁਹਾਨੂੰ ਪਤਾ ਹੀ ਹੈ।
ਜੇ ਉਹ ਦੱਸ ਕੇ ਜਾਣਗੇ ਫੇਰ ਹੀ ਮਗਰ ਜਾਣਾ ਵਾ। ਤੈਨੂੰ ਨਹੀਂ ਦਿਖਦਾ ਵੀ ਪੈਲੀ ਬੰਨਾ ਵਾ ਸਾਡਾ? ਜਾ ਕੇ ਫੇਰਾ ਤੇ ਮਾਰਾਂ, ਆ ਜਾ ਕੇ ਵੇਖਾਂ ਕੋਈ ਬੈਠਾ ਵਾ। ਲੋਕਾਂ ਨੂੰ ਇਹ ਆ ਵੀ ਮਾੜਾ ਮੋਟਾ ਦਿਨ ਲੱਗਾ ਵਾ, ਕੱਚੀ ਪੱਕੀ ਵਢਾ ਕੇ ਮੰਡੀ ਸੁੱਟ ਗਏ। ਤੈਨੂੰ ਕੋਈ ਫਿਕਰ ਹੀ ਹੈ ਨਹੀਂ ਗਾ।
ਉਹ ਮੈਨੂੰ ਸੀ ਕਿ ਚੱਲ ਮੀਂਹ ਪੈ ਗਿਆ ਵਾ ਤੇ 3-4 ਦਿਨ ਲੰਘ ਜਾਣੇ ਆ ਤੇ ਚੱਲ ਇਹ ਕਿਹੜੀ ਕੰਬਾਈਨ ਆਉਣੀ।
ਆਹੋ, ਮੈਂ ਵਿਹਲਾ ਹੀ ਆ, ਤਾਂ ਹੀ ਤੂੰ ਨਾ ਕੁੱਤੇ ਖੱਸੀ ਕਰਨ ਡਿਆ ਵਾ। ਮੇਰੀ ਨਾ ਪ੍ਰੀਤ ਨਾਲ ਹੋਈ ਆ ਗੱਲ, ਉਹਨੇ ਮੈਨੂੰ ਰਿਸ਼ਤੇ ਦੀ ਦੱਸ ਪਾਈ ਆ। ਆਂਦੀ ਵੀ ਚੰਗੇ ਆ, ਘਰੋਂ ਸੌਖੇ ਆ, ਉਹਨਾਂ ਦਾਜ ਚ ਗੱਡੀ ਦੇਣੀ ਆ ਤੇ ਮੈਂ ਤੇਰਾ ਕੰਮ ਨਾ ਨਿਬੇੜ ਹੀ ਦੇਣਾ ਹੁਣ।
ਗੱਡੀ ਮਿਲਣੀ ਦਾਜ 'ਚ? ਮੇਰੀਆਂ ਤੇ ਪੰਜੇ ਉਂਗਲਾਂ ਘਿਓ 'ਚ ਹੋ ਜਾਣੀਆਂ। ਪਹਿਲਾਂ ਮੈਂ ਮੋਟਰਸਾਈਕਲ ਤੇ ਜਾਂਦਾ, ਹੁਣ ਤੇ ਗੱਡੀ ਤੇ ਜਾਇਆ ਕਰੂੰ। ਪਹਿਲਾਂ ਤੇ ਜਗ੍ਹਾ ਲੱਭਦੇ ਫਿਰੀਦਾ ਸੀ, ਕਦੀ ਕਿਤੇ ਲੱਭ ਲਾ, ਕਦੀ ਕਿਤੇ ਲੱਭ ਲਾ, ਕਦੀ ਕਿਤੇ ਬਹਿ ਕੇ ਨਸ਼ਾ ਕਰ ਲਾ। ਹੁਣ ਆਰਾਮ ਨਾਲ ਗੱਡੀ 'ਚ ਲਾਇਆ ਕਰਾਂਗੇ, ਨਾ ਕਿਸੇ ਨੂੰ ਪਤਾ ਹੀ ਲੱਗਣਾ।
ਮੈਂ ਨਾ ਟਾਈਮ ਨੀਗਾ ਪਾਉਣਾ, ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਕਰਨੀ ਆ ਹੁਣ।
ਉਹ ਮੰਮੀ, ਇੰਨੀ ਛੇਤੀ ਕਾਹਦੀ ਆ? ਮਾੜਾ ਮੋਟਾ ਪਤਾ ਪੁਤਾ ਤੇ ਕਰ ਲਓ ਕਿਸੇ ਦਾ।
ਮੈਂ ਪਤਾ ਕੀਤਾ ਹੀ ਆ, ਤੇਰੇ ਨਾਲੋਂ ਨਿਕੰਮਾ ਵੀ ਕੋਈ ਹੋਊਗਾ ਇਸ ਦੁਨੀਆ ਤੇ? ਚੱਲ ਰੋਟੀ ਟੁੱਕ ਖਾ ਜਾ ਕੇ।
ਬੈਠੇ ਬਾਹਰ ਮੰਮੀ, ਬਾਹਰ
ਆਹੋ ਪੁੱਤ, ਮੈਂ ਕਿਹਾ ਬੜਾ ਸੋਹਣਾ ਮੌਸਮ ਆ ਤੇ ਇੱਥੇ ਬਾਹਰ ਬੈਠੇ ਆ, ਪੱਖੇ ਥੱਲੇ ਵੀ ਸਾਰੀ ਦਿਹਾੜੀ ਕਿੰਨਾ ਕੁ ਬਹਿਣਾ ਹੁੰਦਾ।
ਪੱਖੇ ਤੇ ਉਦਾਂ ਨੀ ਮੰਮੀ ਚੱਲਦੇ, ਅੰਦਰ ਤੇ ਹੋਰ ਤਰ੍ਹਾਂ ਹੁੰਦਾ ਗੁੰਮ ਜਿਹਾ, ਬਾਹਰ ਸਗੋਂ ਵਧੀਆ ਵਾ।
ਰੋਟੀ ਪਾਣੀ ਬਣਾ ਲਿਆ ਵਾ?
ਮੈਂ ਬਣਾ ਲਿਆ, ਹੁਣੇ ਬਣਾ ਕੇ ਹੀ ਆਈ ਆ।
ਤੇ ਹੋਰ ਪਰਮ ਦਾ ਫੋਨ ਆਇਆ ਸੀਗਾ?
ਇਹਨਾਂ ਦਾ ਫੋਨ ਆਹ ਥੋੜਾ ਚਿਰ ਪਹਿਲਾਂ ਸਵੇਰੇ ਆਇਆ ਸੀ, ਥੋੜੇ ਕੁ ਚਿਰ ਲਈ। ਤੁਹਾਨੂੰ ਪਤਾ ਜੇ ਡਿਊਟੀ ਤੇ ਜਾਂਦੇ ਆ, ਫਿਰ ਉਦੋਂ ਉੱਠ ਕੇ ਥੋੜਾ ਕੁ ਚਿਰ ਲਈ ਕਰਦੇ ਆ।
ਮੈਨੂੰ ਗੱਲ ਕੀਤੀ ਨੂੰ ਕਈ ਚਿਰ ਹੀ ਹੋ ਗਿਆ ਵਾ।
ਕੋਈ ਨਹੀਂ, ਹੁਣ ਫੋਨ ਆਊਗਾ ਨਾ, ਮੈਂ ਆਪੇ ਤੁਹਾਡੀ ਗੱਲ ਕਰਾ ਦੂੰਗੀ। ਤੇ ਫੋਨ ਦਾ ਛੱਡੋ, ਤੁਹਾਨੂੰ ਇੱਕ ਗੱਲ ਪਤਾ ਲੱਗੀ ਜੇ?
ਨਹੀਂ।
ਗੱਲ ਦੱਸਾਂ ਮੰਮੀ ਤੁਹਾਨੂੰ ਇੱਕ?
ਹਾਂ।
ਮੈਂ ਗਈ ਸੀ ਸਿੱਧਵੀਂ, ਸਹਿਜ ਦਾ ਤੁਹਾਨੂੰ ਪਤਾ ਸਮਾਨ ਲਿਆਉਣਾ ਸੀ।
ਆਹੋ।
ਤੇ ਉੱਥੇ ਨਾ ਮੁੰਡੇ ਡਏ ਸੀ ਗੱਲਾਂ ਕਰਨ ਲਖਬੀਰ ਬਾਰੇ ਕਿ ਇਹ ਨਸ਼ਾ ਕਰਨ ਡਿਆ, ਉੱਥੇ ਫੇਰ ਕਰਨ ਲੱਗ ਪਿਆ, ਕਿੰਨਾ ਹੀ ਨਸ਼ਾ। ਤੇ ਨਸ਼ਾ ਕਰਦਾ ਉੱਥੇ, ਮੁੰਡੇ ਆਪਸੀ ਤੁਹਾਨੂੰ ਪਤਾ ਗੱਲਾਂ ਕਰਦੇ ਹੀ ਆ।
ਆਹੋ।
ਤੇ ਨਾਂ ਲੈ ਕੇ ਇਹਨਾਂ ਦਾ ਤੇ ਚਾਚੇ ਦਾ ਤੇ ਕਹਿਣ ਡਏ ਉਹਨਾਂ ਦਾ ਮੁੰਡਾ ਨਸ਼ੇ ਕਰਦਾ, ਅਸੀਂ ਵੇਖਿਆ ਇੱਥੇ ਕਰਕੇ ਗਿਆ, ਉਹ ਕਿੰਨੇ ਕਿੰਨੇ ਨਸ਼ੇ ਕਰਨ ਲੱਗ ਪਿਆ ਆ।
ਉਹ ਤਾਂ ਅੱਗੇ ਹਟ ਗਿਆ ਸੀਗਾ ਤੇ ਫੇਰ ਲੱਗ ਪਿਆ ਵਾ। ਤੇ ਇਹ ਤੇ ਇੱਕ ਵਾਰ ਲੱਗ ਜਾਏ ਤੇ ਫੇਰ ਮੁੜ ਕੇ ਹਟਦਾ ਮੁਸ਼ਕਲ ਹੀ ਹੁੰਦਾ ਵਾ। ਇਹ ਤੇ ਚੰਗੇ ਕੰਮਾਂ ਦੇ ਵਿੱਚ ਪੈ ਗਿਆ ਉਹ ਗੱਲ। ਤੇ ਅੰਦਰ ਰੱਬ ਹੀ ਬਚਾਵੇ ਇਹਨਾਂ ਨੂੰ ਹੁਣ। ਜਦੋਂ ਇਹ ਕੰਮਾਂ ਵੱਲ ਪੈ ਜਾਈਏ ਥੋੜੀ ਕੀਤਿਆਂ ਤੇ ਫਿਰ ਮੁੜ ਕੇ ਹੁਣ ਗਾੜੀ ਕਿੱਥੋਂ ਫਿਰ ਮੁੜ ਕੇ ਸੁਧਾਰ ਹੁੰਦਾ ਹੁੰਦਾ ਵਾ।
ਸੁਧਾਰ? ਮੰਮੀ, ਜਿੱਡੇ ਤਗੜੇ ਤਗੜੇ ਮੁੰਡਿਆਂ ਨਾਲ ਬਹਿੰਦਾ ਨਾ, ਉਹ ਤੇ ਸਿਰੇ ਦੇ ਨਸ਼ੇੜੀ ਆ।
ਉਹ ਤਾਂ ਹੌਲੀ ਬੋਲ, ਬੂਹੇ ਦੇ ਲਾਗੇ ਨਾ ਕਿਤੇ ਲੱਗੀ ਹੋਵੇ। ਉਹ ਤਾਂ ਹੈ ਸ਼ਿਟ ਵਾ, ਉਹ ਤੇ ਫਿਰ ਮੁੜ ਕੇ ਉਹਨੇ ਤਾਂ ਆਣ ਕੇ ਸਾਡੇ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਗੱਲ ਤੇ
ਉਹਨੇ ਆਖਣਾ ਮੇਰੇ ਘਰ 'ਚ ਤਾਂ ਗੱਲ ਕੋਈ ਵੀ ਨਹੀਂ ਗੀ ਥੋੜੀ ਕੀਤੀ, ਤੁਸੀਂ ਗੱਲਾਂ ਇੱਥੇ ਹੋਰ ਬਣਾਈ ਜਾਂਦੀਆਂ ਜੇ।
ਗੱਲ ਤੇ ਠੀਕ ਆ ਮੰਮੀ।
ਆਹੋ।
ਤੇ ਉਹ ਇਦਾਂ ਦੀ ਆ, ਪੈਰਾਂ ਤੇ ਪਾਣੀ ਤੇ ਪੈਣ ਨਹੀਂ ਦਿੰਦੀ। ਉਹਨੇ ਕਿਹੜਾ ਮੰਨਣਾ ਕਿ ਮੇਰਾ ਮੁੰਡਾ ਵਾਕਿਆ ਫੇਰ ਸ਼ੁਰੂ ਹੋ ਗਿਆ।
ਤੇ ਕੱਲ ਨੂੰ ਇੰਨਾ ਨਹੀਂ ਪਤਾ ਥੋੜੀ ਕਿਤੇ ਰਿਸ਼ਤਾ ਕਿਹਨੇ ਕਰਨਾ ਵਾ।
ਰਿਸ਼ਤਾ?
ਆਹੋ।
ਕਿਸੇ ਨੇ ਕੁੜੀ ਨਹੀਂ ਦੇਣੀ। ਜਦੋਂ ਚਾਰ ਚੁਫੇਰੇ ਤੇ ਇਹਦੀ ਹੋਈ ਪਈ ਆ ਗੱਲਾਂ ਚਰਚੇ 'ਚ ਕਿ ਮੁੰਡਾ ਸਿਰੇ ਦਾ ਨਸ਼ੇੜੀ ਆ, ਕਿਹਨੇ ਦੇਣਾ ਰਿਸ਼ਤਾ? ਕਿਸੇ ਨੇ ਕੁੜੀ ਡੋਬਣੀ?
ਨਾਲੇ ਹੋਰ ਗੱਲ, ਉਹ ਤੇ ਆਕੜ ਕੇ ਬੜਾ ਕਹਿੰਦੀ ਚਾਚੀ ਕਿ ਮੇਰੇ ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਛੱਡ ਗਿਆ ਸਾਰਾ ਕੁਛ, ਇਹ ਕਰਦਾ, ਪਤਾ ਤੇ ਹੋਊਗਾ ਹੀ। ਮੰਮੀ, ਸ਼ੁਰੂ ਤੇ ਹੋ ਗਿਆ ਨਸ਼ੇੜੀਆਂ ਦੇ, ਕਿੱਥੇ ਜਾਊ ਇਹਨਾਂ ਦਾ ਘਰ?
ਪਤਾ ਸਭ ਕਿਸੇ ਦਾ ਹੁੰਦਾ ਵਾ, ਜਾਣ ਕੇ ਨਹੀਂ ਗਈਆਂ ਦੱਸਦੀਆਂ।
ਪਤਾ ਤੇ ਘਰ ਚ ਹੁੰਦਾ ਵਾ।
ਆਹੋ।
ਚਲੋ ਠੀਕ ਆ, ਤੁਹਾਨੂੰ ਪਤਾ ਹੀ ਆ, ਢੱਕ ਤੇ ਆਪਣੇ ਘਰ ਦਾ ਅੱਗੇ ਬਥੇਰਾ ਪਾਉਂਦੀ ਆ, ਚਲਾਕ ਕਿੱਡੀ ਆ ਉਹ।
ਤੇ ਗੱਲਾਂ ਕਿੰਨਾ ਕੁ ਚਿਰ ਢੱਕ ਢੱਕ ਕੇ ਰੱਖਣੀਆਂ ਹੁੰਦੀਆਂ, ਇੱਕ ਦਿਨ ਤੇ ਉਹ ਬਾਹਰ ਆਉਂਦੀਆਂ ਹੀ ਆ।
ਇਹ ਤੇ ਹੈ, ਆਉਣੀਆਂ ਤੇ ਹੈ ਹੀ ਆ, ਪਰ ਛੇਤੀ ਥੋੜੀ ਆਉਣ ਦੇਣੇ। ਚਲਾਕ ਕਿੱਡੀ ਤਗੜੀ ਜਨਾਨੀ, ਲੋਕਾਂ ਦੇ ਘਰਾਂ ਦਾ ਤਮਾਸ਼ਾ ਬਣਾਉਂਦੀ ਆ, ਆਪਣੇ ਘਰ ਨੂੰ ਐਨ ਅੰਦਰ ਅੰਦਰ ਦੱਬ ਕੇ ਰੱਖਦੀ ਆ।
ਆਹੋ। ਇਹਦੇ ਕੋਲ ਤਾਂ ਰੱਬ ਹੀ ਬਚਾਵੇ, ਇਹਦੇ ਲਾਗੇ ਬਹਿਣਾ ਵੀ ਨੀਗਾ, ਸੁਣਨੀਆਂ ਵੀ ਨੀ ਗੀਆਂ ਇਹਦੀਆਂ। ਚੰਗਾ।
ਗੱਲ ਹੀ ਨਹੀਂ ਲੋੜ ਕੋਈ ਕਰਨ ਦੀ।
ਆਹ ਅਸੀਂ ਗੱਲ ਕੋਈ ਨੀ ਗੀ ਕਰਨੀ ਆਪਣੇ ਕੋਲੋਂ, ਇਹਦੇ ਮੂੰਹੋਂ ਸੁਣਾਂਗੇ ਜੇ ਜੋ ਆਖੂਗੀ।
ਲੋੜ ਹੀ ਨਹੀਂ ਗੱਲ ਕਰਨ ਦੀ।
ਠੀਕ ਆ।
ਚੱਲ ਛੱਡੋ ਇਹਦੀ, ਸਹਿਜ ਵੀ ਆਉਣ ਵਾਲਾ ਵਾ।
ਹੂੰ।
ਤੇ ਮੈਂ ਵੇਖਾਂ ਤੇ ਨਾਲੇ ਇਕੱਠੇ ਰੋਟੀ ਬਹਿ ਕੇ ਖਾ ਲੈਨੇ ਮੁੰਡੇ ਦੇ ਨਾਲ ਹੀ ਬਹਿ ਕੇ।
ਠੀਕ ਆ।
ਠੀਕ, ਬਹੁਤੀ ਗੱਲ ਇੱਥੇ ਕੀਤੀ ਤਾਂ ਉਹਨੇ ਸੁਣ ਲਿਆ ਨਾ ਤੇ ਉਹਨੇ ਹੁਣੇ ਇੱਥੇ ਲਾਲਾ ਲਾਲਾ ਲਾ ਦੇਣੀ ਸਾਡੇ ਨਾਲ।
ਨਹੀਂ, ਗੱਲ ਅਸੀਂ ਨਹੀਂ ਗੱਲ ਕੋਈ ਵੀ ਕਰਨੀ, ਉਹਦੇ ਮੂੰਹੋਂ ਹੀ ਸੁਣਾਂਗੇ ਜਿਹੜੀ ਜਿਹੜੀ ਗੱਲ ਸੁਣਾਂਗੇ।
ਆਹੋ, ਚੱਲ ਉਹਦੇ ਘਰ ਦੀ ਗੱਲ ਆਪੇ ਵਹਿੰਦੀ ਰਹੂਗੀ।
ਆਹ।
ਚੱਲ ਮੈਂ ਵੇਖਾਂ ਫਿਰ, ਮੁੰਡਾ ਵੀ ਆਉਣ ਵਾਲਾ ਵਾ।
ਠੀਕ ਆ।